ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਸਟਿਚਿੰਗ ਆਈਡੀਆਜ਼ ਲੈ ਕੇ ਆਏ ਹਾਂ। ਸਟਿਚ ਕੀਤੇ ਹੋਏ ਸੂਟ ਨੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ। ਸੋਹਣੇ ਸੋਹਣੇ ਰੰਗ ਨੇ ਜਿਹੜੇ, ਸੋਹਣੇ ਸੋਹਣੇ ਡਿਜ਼ਾਈਨ ਨੇ ਆਪਾਂ ਰੈਡੀ ਕੀਤੇ ਨੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਜਿਹੜੇ ਜਿਵੇਂ ਦੇ ਤੁਸੀਂ ਸੂਟ ਸਟਿਚਿੰਗ ਆਈਡੀਆਜ਼ ਤੁਸੀਂ ਲੱਭ ਰਹੇ ਹੋ, ਡਿਜ਼ਾਈਨ ਤੁਸੀਂ ਲੱਭ ਰਹੇ ਹੋ, ਉਵੇਂ ਦੇ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣਗੇ। ਬਹੁਤ ਹੀ ਸੋਹਣੇ ਜਿਹੇ ਸਪੈਸ਼ਲ ਜਿਹੇ ਜਿਹੜੇ ਸੂਟ ਨੇ ਆਪਾਂ ਰੈਡੀ ਕੀਤੇ। ਤੁਸੀਂ ਸਾਡੇ ਕੋਲ ਘਰ ਆ ਕੇ ਵੀ ਜਿਹੜੇ ਆਪਣੇ ਸੂਟ ਹੈ ਜਿਹੜੇ ਸਟਿਚ ਕਰਵਾ ਸਕਦੇ ਹੋ ਜੀ। ਤੇ ਜਿਹੜੇ ਆਪਾਂ ਸੂਟ ਹੈ ਜਿਹੜੇ ਪ੍ਰਿੰਟਡ ਸੂਟ ਤੁਸੀਂ ਘਰ ਆ ਕੇ ਦੇਖ ਵੀ ਸਕਦੇ ਹੋ। ਜੇ ਤੁਸੀਂ ਘਰ ਬੈਠੇ ਫੋਟੋਜ਼ ਮੰਗਵਾਉਣਾ ਚਾਹੁੰਦੇ ਹੋ ਕੁਛ ਵੀ ਹੈ ਨਾ, ਵੀਡੀਓ 'ਚ ਜਿਹੜੇ ਆਪਾਂ ਪ੍ਰਿੰਟ ਸੂਟ ਵੀ ਸ਼ੇਅਰ ਕਰਦੇ ਰਹਿੰਦੇ ਆ। ਕਈ ਵਾਰ ਵੀਡੀਓ ਹੈ ਜਿਹੜੀ ਕੁਝ ਕੁ ਪ੍ਰੋਬਲਮ ਕਰਕੇ ਜਿਹੜੀ ਹੈ ਵੀਡੀਓ ਨਹੀਂ ਅਪਲੋਡ ਹੁੰਦੀ ਜੀ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਪ੍ਰਿੰਟ ਸੂਟ ਅਸੀਂ ਸ਼ੇਅਰ ਕਰ ਦਾਂਗੇ। ਤੇ ਸਟੱਫ ਵਗੈਰਾ ਦੀ ਪੂਰੀ ਗਾਰੰਟੀ ਹੋਊਗੀ ਜੀ, ਪੂਰਾ ਵਧੀਆ ਤੁਹਾਨੂੰ ਸਟੱਫ ਮਿਲੂਗਾ। ਤੁਸੀਂ ਸੂਟ ਮੰਗਵਾ ਸਕਦੇ ਹੋ, ਅਨਸਟਿਚ ਮੰਗਵਾ ਸਕਦੇ ਹੋ। ਜੇ ਤੁਸੀਂ ਸਟਿਚ ਕਰਨਾ ਚਾ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਪ੍ਰੋਪਰ ਆਪਣਾ ਨਾਪ ਲਿਖ ਕੇ ਭੇਜੋ ਸਾਨੂੰ, ਅਸੀਂ ਜਿਹੜਾ ਸੂਟ ਹੈ ਤੁਹਾਨੂੰ ਪਰਫੈਕਟ ਬਣਾ ਕੇ ਦੇਵਾਂਗੇ। ਤੇ ਜਿਹੜੇ ਜਿੰਨੇ ਵੀ ਸੂਟ ਆ ਸਾਡੇ ਜਿੰਨੇ ਵੀ ਕਸਟਮਰ ਤੱਕ ਜਾ ਰਹੇ ਨੇ ਜੀ, ਬਹੁਤ ਵਧੀਆ ਰਿਸਪੌਂਸ ਆ ਰਿਹਾ ਸਭ ਦਾ, ਬਹੁਤ ਵਧੀਆ ਪਸੰਦ ਕਰ ਰਹੇ ਨੇ। ਸਟਿਚਿੰਗ ਵਗੈਰਾ ਤੇ ਸਟੱਫ ਵਗੈਰਾ ਸਭ ਨੂੰ ਬਹੁਤ ਪਸੰਦ ਆਉਂਦਾ ਜੀ। ਬਾਕੀ ਜੇ ਤੁਸੀਂ ਬਾਕੀ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਕਰਕੇ ਆਪਣੇ ਤੋਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਸਟਿਚਿੰਗ ਲਈ ਦੇਣਾ ਚਾਹੁੰਦੇ ਹੋ, ਤਾਂ ਆਪਣਾ ਜਿਹੜਾ ਪਿੰਡ ਹੈ ਜੀ ਸੰਗਰੂਰ ਜ਼ਿਲ੍ਹੇ 'ਚ ਹੈ, ਜਖੇਪਲ ਪਿੰਡ ਹੈ, ਧਾਲੀਵਾਲ ਵਾਸ। ਇੱਥੇ ਆ ਕੇ ਤੁਸੀਂ ਹੈ ਨਾ ਕਿਤੋਂ ਵੀ ਸਾਡਾ ਜਿਹੜਾ ਸਾਨੂੰ ਫੋਨ ਕਰ ਸਕਦੇ ਹੋ। ਪਲੀਜ਼ ਪਹਿਲਾਂ ਫੋਨ ਜ਼ਰੂਰ ਕਰਕੇ ਆਇਓ। ਤੇ ਕਈ ਵਾਰ ਅਸੀਂ ਘਰ ਹੋਈਏ ਜਾਂ ਨਾ ਹੋਈਏ, ਆਉਣਾ ਜਾਣਾ ਲੱਗਿਆ ਰਹਿੰਦਾ ਜੀ ਕੰਮ ਕਾਰ ਕਰਕੇ। ਪਲੀਜ਼ ਫੋਨ ਜ਼ਰੂਰ ਕਰਕੇ ਆਇਓ। ਤੁਸੀਂ ਘਰ ਆ ਕੇ ਵੀ ਜਿਹੜੇ ਸੂਟ ਬਾਈ ਕਰ ਸਕਦੇ ਹੋ, ਸਟਿਚਿੰਗ ਲਈ ਵੀ ਤੁਸੀਂ ਦੇ ਸਕਦੇ ਹੋ ਜੀ ਸੂਟ। ਜਿਹੜਾ ਆਪਾਂ ਫਸਟ ਸੂਟ ਆ ਉਹ ਤੁਹਾਨੂੰ ਦਿਖਾਉਣੇ ਆ। ਤੇ ਸਿਲਾਈ ਦੱਸਾਂ ਜੀ, ਆਪਣੀ ਪ੍ਰਾਈਸ ਬਿਲਕੁਲ ਜੈਨੂਅਨ ਨੇ ਸਟਿਚਿੰਗ ਦੇ, ਕੋਈ ਜ਼ਿਆਦਾ ਪ੍ਰਾਈਸ ਨਹੀਂ ਜੀ। ਆਪਾਂ ਖੁਦ ਕੰਮ ਕਰੀਦਾ, ਬਹੁਤ ਸੋਹਣੇ ਜਿਹੜੇ ਸੂਟ ਆਪਾਂ ਬਣਾਉਂਦੇ ਆ ਤੁਹਾਡੇ ਲਈ ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ। ਇਹ ਸੂਟ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਗਿਆ ਸੂਟ ਜੀ। ਜੁਆਇੰਟ ਲੇਸ ਪਾਈ ਗਈ ਹੈ ਇਸ 'ਚ ਤੇ ਮਲਟੀ ਕਲਰ ਹੈ ਜਿਹੜੀ ਸਾਈਡ ਤੋਂ ਲੇਸ ਦਿੱਤੀ ਗਈ ਹੈ। ਤੇ ਇਸ ਤੇ ਤੁਸੀਂ ਦੇਖ ਸਕਦੇ ਹੋ ਬਾਜੂ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਸੇਮ ਪੈਚ ਲਗਾ ਕੇ, ਬਾਟਮ ਨਾਲ ਦਾ ਪੈਚ ਲਗਾ ਕੇ ਇਸ ਤੇ ਜਿਹੜਾ ਕੰਮ ਹੋਇਆ ਹੋਇਆ। ਬਾਹਾਂ ਜੀ ਅੱਜ ਕੱਲ ਵੈਲ ਸ਼ੇਪ ਹੀ ਪਾਉਣਾ ਪਸੰਦ ਕਰਦੇ ਨੇ ਸਾਰੇ। ਬਹੁਤ ਸੋਹਣਾ ਜਿਹੜਾ ਡਿਜ਼ਾਈਨ ਬਾਂਹ ਦਾ ਬਣ ਕੇ ਰੈਡੀ ਹੋਇਆ। ਸੇਮ ਤੁਸੀਂ ਜੇ ਇਹਨੂੰ ਚੇਂਜ ਵੀ ਕਰਾਉਣਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰਾ ਸਕਦੇ ਹੋ। ਇਸ ਤਰ੍ਹਾਂ ਬਣਿਆ ਹੋਇਆ ਜੀ ਸਾਰਾ ਇਹ ਡਿਜ਼ਾਈਨ। ਬਾਕੀ ਘੇਰ ਤੇ ਵੀ ਆਪਾਂ ਡਿਜ਼ਾਈਨ ਬਣਾਇਆ ਜੀ ਇਸ ਤਰ੍ਹਾਂ।
ਬਹੁਤ ਸੋਹਣਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ। ਫਿਟਿੰਗ ਵਗੈਰਾ ਦੀ ਕੋਈ ਟੈਨਸ਼ਨ ਨਾ ਲਿਓ ਜੀ, ਪ੍ਰੋਪਰ ਆਪਾਂ ਪੂਰੀ ਫਿਟਿੰਗ ਪ੍ਰੋਪਰ ਜਿਵੇਂ ਤੁਸੀਂ ਕਹੋਗੇ, ਕੋਈ ਪਾਕਿਸਤਾਨੀ ਸੂਟ ਲੂਜ਼ ਰੱਖਣਾ, ਕੋਈ ਫਿਟਿੰਗ ਵਾਲਾ ਚਾਹੀਦਾ, ਜਮਾਂ ਸੇਮ ਉਵੇਂ ਬਣ ਜਾਊਗਾ ਜਿਵੇਂ ਦੀ ਕਸਟਮਰ ਦੀ ਡਿਮਾਂਡ ਹੋਊਗੀ। ਬਾਟਮ ਉਹਨਾਂ ਨੇ ਇਸ ਨਾਲ ਪਲੇਨ ਰੱਖੀ ਸੀ, ਪਲੇਨ ਬਾਟਮ ਹੈ ਜਿਹੜੀ ਉਹ ਆਪਾਂ ਇਸ ਨਾਲ ਬਣਾਈ ਆ। ਨੈਕਸਟ ਸੂਟ ਹੈ ਜੀ, ਜਿਹੜਾ ਆਪਾਂ ਸਟੱਫ ਦਿਖਾ ਰਹੇ ਹਾਂ, ਇਹ ਕਸਟਮਰ ਨੇ ਆਪਣੇ ਤੋਂ ਹੀ ਬਾਏ ਕੀਤਾ। ਬਹੁਤ ਸੋਹਣਾ ਸਟੱਫ ਹੁੰਦਾ ਜੀ, ਕੁਆਲਿਟੀ ਪੂਰੀ ਵਧੀਆ ਹੁੰਦੀ ਹੈ ਜੀ ਸਟੱਫ ਦੀ। ਇਹ ਦੇਖੋ ਤੁਸੀਂ, ਇਹ ਆਪਾਂ ਪਹਿਲਾਂ ਵੀ ਵੀਡੀਓ ਵੀ ਬਣਾਈ ਸੀ ਸ਼ਾਇਦ, ਉਹਦੀ ਵੀਡੀਓ 'ਚ ਆਪਾਂ ਇੱਥੇ ਬਟਨ ਲਾਏ ਸੀ, ਮੜਾ ਕੇ ਬਟਨ ਲਾਏ ਸੀ ਸਟੱਫ ਦੇ, ਸੇਮ ਸਟੱਫ ਦੇ। ਤੇ ਇਸ ਹੁਣ ਕਸਟਮਰ ਨੇ ਕਿਹਾ ਵੀ ਸਾਨੂੰ ਇੱਥੇ ਨਾ ਮੋਤੀ ਚਾਹੀਦੇ ਆ। ਦੇਖੋ ਤੁਸੀਂ, ਇਸ ਲਈ ਆਪਾਂ ਇੱਥੇ ਮੋਤੀ ਲਾਤੇ ਨੇ। ਡਿਜ਼ਾਈਨ ਇਸ ਤਰ੍ਹਾਂ ਬਣਿਆ। ਬਾਜੂ ਉਹਨਾਂ ਨੇ ਹਾਫ ਕਹੀਆਂ ਸੀ ਤੇ ਇਹ ਜੀ ਬਾਜੂ ਦਾ ਡਿਜ਼ਾਈਨ ਆ ਗਿਆ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਜੀ ਸੂਟ। ਤੇ ਇਹ ਆ ਗਿਆ ਜੀ ਘੇਰੇ ਦਾ ਕੰਮ। ਇਸ ਤਰ੍ਹਾਂ ਪਿੰਟੈਕਸ ਪਾ ਕੇ ਮਲਟੀ ਕਲਰ ਦੀ ਜਿਹੜੀ ਆਪਾਂ ਲੇਸ ਦਿੱਤੀ ਆ। ਪ੍ਰਿੰਟ ਵਗੈਰਾ ਕਾਫੀ ਕੁਆਂਟੀਟੀ 'ਚ ਆਪਣੇ ਕੋਲੇ ਹੁੰਦੇ ਨੇ, ਤੁਸੀਂ ਜਿਵੇਂ ਦੇ ਹਨਾ ਤੁਸੀਂ ਲਾਈਕ ਕਰਦੇ ਹੋ ਉਵੇਂ ਦਾ ਤੁਸੀਂ ਸੂਟ ਬਣਵਾ ਸਕਦੇ ਹੋ। ਅੱਗੇ ਪੌਂਚੇ ਦਾ ਡਿਜ਼ਾਈਨ ਦੇਖੋ ਤੁਸੀਂ, ਪੌਂਚੇ ਉਹਨਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਕਹੇ ਸੀ, ਸਿੰਪਲ, ਕੋਈ ਲੇਸ ਦਾ ਡਿਜ਼ਾਈਨ ਨਹੀਂ ਕੀਤਾ ਗਿਆ, ਇਸ ਤਰ੍ਹਾਂ ਜਿਹੜੇ ਪੌਂਚੇ ਬਣਾਏ ਗਏ ਆ। ਅੱਗੇ ਜੀ ਤੁਹਾਨੂੰ ਦਿਖਾਉਣੇ ਆ ਕਾਟਨ ਦਾ ਸੂਟ ਇੱਕ ਹੋਰ। ਅੱਗੇ ਇੱਕ ਆਪਣੇ ਕੋਲੇ ਕਾਟਨ ਦੁਪੱਟਾ ਸੂਟ ਹੈ। ਵੀਡੀਓ 'ਚ ਆਪਾਂ ਪ੍ਰਿੰਟ ਸ਼ੇਅਰ ਕੀਤੇ ਸੀ ਇਹਨਾਂ ਦੇ, ਬਹੁਤ ਵਧੀਆ ਰਿਸਪੌਂਸ ਰਿਹਾ ਸੀ। ਤੇ ਬਾਕੀ ਹਨਾ ਆਪਾਂ ਫੋਟੋਜ਼ ਸ਼ੇਅਰ ਕਰ ਦਿੰਦੇ ਹੁੰਦੇ ਸੀ, ਕਾਫੀ ਪ੍ਰਿੰਟ ਸੀ ਨਾ ਇਸ 'ਚ, ਸਾਰੇ ਆਪਾਂ ਵੀਡੀਓ 'ਚ ਨਹੀਂ ਸੀ ਦਿਖਾਏ। ਤੇ ਜਿਹੜੇ ਉਸ 'ਚ ਸਟਿਚ ਸਟਿਚ ਕੀਤਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੱਗਿਆ। ਜਿਹੜੇ ਡਿਜ਼ਾਈਨ ਸਿਮਿਲਰ ਰਹਿੰਦੇ ਨੇ, ਕਾਫੀ ਕੁਆਂਟੀਟੀ 'ਚ ਆਪਣੇ ਕੋਲੇ ਸੂਟ ਸੇਮ ਡਿਜ਼ਾਈਨ ਦੇ ਬਣਦੇ ਆ, ਉਹ ਆਪਾਂ ਨਹੀਂ ਦਿਖਾਉਂਦੇ। ਜਿਵੇਂ ਕੋਈ ਅਲੱਗ ਤੋਂ ਬਣਦਾ ਤਾਂ ਉਹ ਆਪਾਂ ਦਿਖਾਉਣੇ ਹੁੰਦੇ ਆ। ਦੇਖੋ ਤੁਸੀਂ, ਇਹ ਵਾਲਾ ਡਿਜ਼ਾਈਨ ਬਣਿਆ, ਬੋ ਵਾਲਾ ਡਿਜ਼ਾਈਨ ਆ ਤੇ ਨੈਟ ਦੀ ਲੇਸ ਲੱਗੀ ਹੋਈ ਹੈ ਇਸ ਤਰ੍ਹਾਂ। ਬਹੁਤ ਹੀ ਜਿਹੜਾ ਟ੍ਰੈਂਡ 'ਚ ਹੈ ਜੀ ਅੱਜ ਕੱਲ੍ਹ ਇਹ ਡਿਜ਼ਾਈਨ। ਜਿਵੇਂ ਨਾ ਇੱਥੇ ਪਿੰਟੈਕਸ ਪਾ ਕੇ ਤੁਹਾਨੂੰ ਪਿਛਲੇ ਜਿਹੜਾ ਸੂਟ ਆ ਉਹ 'ਚ ਦਿਖਾਇਆ ਸੀ, ਐਵੇਂ ਪਿੰਟੈਕਸ ਪਾ ਕੇ ਡਿਜ਼ਾਈਨ ਕੀਤਾ ਹੋਇਆ ਸੀ। ਮੈਂ ਥੋੜ੍ਹਾ ਨਾ ਚੇਂਜ ਕੀਤਾ, ਉਹਨਾਂ ਨੇ ਮੇਰੇ ਕਸ ਚੇਂਜ ਤਾਂ ਹੋ ਪਾਇਆ, ਇਹ ਕਸਟਮਰ ਨੇ ਕਿਹਾ ਸੀ ਤੁਸੀਂ ਆਪਣੇ ਅਕੋਰਡਿੰਗ, ਆਪਣੀ ਚੋਇਸ ਅਕੋਰਡਿੰਗ ਜਿਹੜਾ ਡਿਜ਼ਾਈਨ ਕਰਿਓ ਸੂਟ। ਤਾਂ ਜਿਹੜਾ ਇਹ ਬਣਾਉਂਦੇ ਹੋਏ ਮੈਨੂੰ ਲੱਗਿਆ ਥੋੜ੍ਹਾ ਇੱਥੋਂ ਨਾ ਚੇਂਜ ਕੀਤਾ ਜਾਵੇ। ਗਲਾਸ ਨੈਕ ਉਹਨਾਂ ਨੇ ਕਿਹਾ ਸੀ ਤੇ ਇੱਥੋਂ ਆਪਾਂ ਬੋ ਪਾ ਕੇ ਜਿਹੜਾ ਥੋੜ੍ਹਾ ਜਿਹਾ ਚੇਂਜ ਕਰਤਾ ਡਿਜ਼ਾਈਨ। ਇਸ ਤਰ੍ਹਾਂ ਦੇਖੋ, ਸ਼ਰਟ ਨਾਲ ਬਾਟਮ ਨਾਲ ਦਾ ਪੈਚ ਲਾ ਕੇ ਆਪਾਂ ਬਾਜੂ ਰੈਡੀ ਕੀਤੀਆਂ ਨੇ ਤੇ ਘੇਰੇ ਤੇ ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ ਜੀ।
ਬਾਟਮ ਨਾਲ ਦਾ ਪੈਚ ਪਾ ਕੇ ਤੇ ਸੇਮ ਲੇਸ ਨਾਲ ਆਪਾਂ ਡਿਜ਼ਾਈਨ ਕੀਤਾ ਸੂਟ। ਬਾਕੀ ਇਸ ਦੀ ਦੁਪੱਟਾ ਜਿਹੜਾ ਇਹਦੇ ਕਾਟਨ ਦੇ ਦੁਪੱਟੇ ਸੀ, ਇਹਦੇ ਨਾਲ ਇਹਦੇ ਨਾ ਬਾਰਡਰ ਬਣਿਆ ਹੋਇਆ, ਫੋਰ ਸਾਈਡ ਬਾਰਡਰ ਨਹੀਂ ਹੈਗਾ ਦੁਪੱਟੇ ਤੇ, ਸਿਰਫ ਨੀਚੇ ਲੜਾ ਲੜਾ ਤੇ ਬਾਰਡਰ ਬਣਿਆ ਹੋਇਆ ਸੀ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਆਪਾਂ ਬਾਰਡਰ ਤੇ ਦੇਤੀ ਹੈ। ਬਾਕੀ ਇਹਦੀ ਬਾਟਮ ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਇਹਦੀ ਬਾਟਮ, ਸ਼ਰਟ ਨਾਲ ਦਾ ਪੈਚ ਲਾ ਕੇ ਤੇ ਇਸ ਸੇਮ ਜਿਵੇਂ ਘੇਰਾ ਬਣਿਆ ਹੋਇਆ ਸੀ ਆਪਾਂ ਉਵੇਂ ਇਹਨੂੰ ਡਿਜ਼ਾਈਨ ਕਰਤਾ। ਬਾਕੀ ਇੱਕ ਸਪੈਸ਼ਲ ਜਿਹਾ ਸੂਟ ਤੁਹਾਡੇ ਲਈ ਹੋਰ ਲੈ ਕੇ ਆਇਆ, ਇਹ ਤਾਂ ਜੀ ਹਰ ਇੱਕ ਨੂੰ ਪਸੰਦ ਆਉਣਾ ਹੀ ਆਉਣਾ। ਬਾਕੀ ਆਪਣੇ ਜਿੰਨੇ ਵੀ ਕਸਟਮਰ ਨੇ ਦੇਖਿਆ, ਕਾਫੀ ਆਰਡਰ ਦਿੱਤੇ ਆ ਸੇਮ ਸਟਿਚਿੰਗ ਦੇ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਨੈਕ ਹੈ ਜਿਹੜਾ ਬਣ ਕੇ ਰੈਡੀ ਹੋਇਆ। ਬਹੁਤ ਮਿਹਨਤ ਲੱਗਦੀ ਹੈ ਜੀ ਇਸ ਇਹ ਡਿਜ਼ਾਈਨਿੰਗ ਤੇ, ਬਹੁਤ ਬਰੀਕੀ ਦਾ ਕੰਮ ਹੋ ਜਾਂਦਾ। ਦੇਖੋ ਤੁਸੀਂ ਇਸ ਤਰ੍ਹਾਂ ਜਿਹੜਾ ਐਵੇਂ ਕਰਕੇ ਦਿਖਾਉਂਦੇ ਆ, ਐਵੇਂ ਡਿਜ਼ਾਈਨ ਬਣਿਆ ਹੋਇਆ ਜੀ। ਟੈਬੀ ਲਾਈਨਿੰਗ ਦੇ ਸਟੱਫ ਤੇ ਬਣਿਆ, ਜਿਵੇਂ ਕਾਟਨ ਤੇ ਨਾ ਇਹ ਚੀਜ਼ ਘੱਟ ਸੋਹਣੀ ਲੱਗੂਗੀ, ਜਿਵੇਂ ਜਾਰਜਟ ਤੇ ਲਾ ਲਓ, ਮਸਲੀਨ ਤੇ ਵੀ ਵਧੀਆ ਲੱਗੂ, ਟੈਬੀ ਤੇ ਬਣਾਈ ਹੈ ਉਸ ਤੇ ਵੀ ਸੋਹਣੀ ਲੱਗ ਰਹੀ ਆ। ਇਹ ਆ ਗਈ ਇਸ ਦਾ ਬਾਟਮ ਤੇ, ਦੇਖੋ ਬਾਟਮ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ ਇਸ ਤਰ੍ਹਾਂ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ। ਜੇ ਤੁਸੀਂ ਕੋਡ ਸੈੱਟ ਵਗੈਰਾ ਤੇ ਵੀ ਇਹ ਡਿਜ਼ਾਈਨਿੰਗ ਕਰਾਉਂਗੇ ਬਹੁਤ ਪਿਆਰੀ ਲੱਗੂ ਜੀ। ਨੈਕ ਦਾ ਡਿਜ਼ਾਈਨ ਹੋ ਜੂ, ਬਾਜੂ ਤੇ ਡਿਜ਼ਾਈਨ ਹੋ ਜੂ, ਫੁੱਲ ਸਲੀਵ ਕਰਕੇ ਨਾ ਤੇ ਇਹ ਡਿਜ਼ਾਈਨ ਬਣਾਉਂਗੇ ਕੋਡ ਸੈੱਟ ਤੇ ਬਹੁਤ ਸੋਹਣਾ ਲੱਗਣਾ ਜੀ। ਬਾਕੀ ਇਹਦੇ ਘੇਰ ਦਾ ਕੰਮ ਆ ਗਿਆ ਇਸ ਤਰ੍ਹਾਂ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਆਪਣਾ। ਟੈਬੀ ਲਾਈਨਿੰਗ 'ਚ ਆਪਣੇ ਕੋਲੇ ਬਹੁਤ ਪ੍ਰਿੰਟ ਨੇ ਜੀ, ਤੁਸੀਂ ਉਹਨਾਂ 'ਚੋਂ ਸਿਲੈਕਟ ਕਰ ਸਕਦੇ ਹੋ। ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਡਿਜ਼ਾਈਨਿੰਗ ਵਗੈਰਾ ਚੇਂਜ ਕਰਾਉਣੀ ਹੈ ਕੋਈ ਵੀ, ਤੁਸੀਂ ਸਾਨੂੰ ਕੋਈ ਵੀ ਫੋਟੋ ਭੇਜੋਗੇ, ਸਾਨੂੰ ਇਹ ਡਿਜ਼ਾਈਨ ਸਟਿਚਿੰਗ ਦਾ ਚਾਹੀਦਾ, ਅਵੇਲੇਬਲ ਹੋਊਗਾ ਜੀ। ਤੁਹਾਨੂੰ ਉਹ ਡਿਜ਼ਾਈਨ ਹੈ ਜਿਹੜਾ ਉਹ ਡਿਜ਼ਾਈਨ ਹੋ ਕੇ ਸੂਟ ਤੁਹਾਨੂੰ ਜ਼ਰੂਰ ਮਿਲੂਗਾ ਜੀ। ਤੇ ਆਰਡਰ ਦੇਣ ਲਈ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਪਲੀਜ਼ ਉਸ ਤੇ ਕੰਟੈਕਟ ਜ਼ਰੂਰ ਕਰਿਓ। ਉਮੀਦ ਕਰਦੀ ਹਾਂ ਸਾਡੇ ਡਿਜ਼ਾਈਨ ਨੇ ਜਿਹੜੇ ਪਸੰਦ ਆਏ ਹੋਣਗੇ, ਤੇ ਵੀਡੀਓ ਜੇ ਪਸੰਦ ਆਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਓਕੇ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।